ਲਿਰਨਾ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਵਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਹੈ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਿਆ ਚਲੇ ਗਏ ਨੇ ਕਿਹਨੂੰ ਮਾਰਿਆ ਪਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਕਿੰਨੀ ਉਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਉਹ ਤਾਂ ਈ ਰਿਕਸ਼ਾ ਚ ਚਲਾਉਂਦਾ ਜੀ ਕੀ ਲੱਗਦਾ ਰੰਜਿਸ਼ ਰੰਜਸ ਤੇ ਕਰਕੇ ਹੀ ਹੋਇਆ ਹੋਗਾ ਜੀ ਨਹੀਂ ਕੋਦਤ ਨਹੀਂ ਦੇਖਿਆਗੇ ਵੀ ਪਰ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਹਾਂ ਕੋਈ ਬਟਾਲੇ ਤੋਂ ਦੱਸਦੀ ਆ ਪਤਾ ਨਹੀਂ ਉਹਨੂੰ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀ ਪੰਜ ਗੋਲੀਆਂ ਲੱਗੀਆਂ ਲੱਗੀਆਂ ਕਿੰਨੀਆਂ ਪੰਜ ਗੋਲੀਆਂ ਲੱਗੀਆਂ ਮੇਰਾ ਨਾਮ ਸ਼ਪਾਲ ਸਿੰਘ ਸੋ ਮੈਨੂੰ ਤਾਂ ਆਪ ਨਹੀਂ ਬੜਾ ਮੈਂ ਬਾਹਰ ਚ ਲੱਗ ਗਿਆ ਸੀਗਾ ਤੇ ਬਾਹਰੋਂ ਆਇਆ ਬਾਣ ਕੇ ਪਾ ਲਗਾ ਵੀ ਆਏ ਆ ਤੇ ਦੋ ਜਣੇ ਗੇਟ ਖਲਾਇਆ ਗੇਟ ਖਲਾਉਂਦਾ ਸਾਰੇ ਗੋਲੀਆਂ ਮਾਰਤ ਨੇ ਮੇਰਾ ਭਰਾ ਛੋਟਾ ਪੰਜ ਗੋਲੀਆਂ ਦਾਸ ਦੇ ਪੀ ਵੱਜੀਆਂ ਸੀਗੇ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ ਇਹਦੇ ਬਲੂਨ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨੇ ਆ। ਉਹ ਹੁਣ ਅਮਰਸਰ ਖੜਿਆ ਪਹਿਲਾਂ ਇੱਥੇ ਖੜਿਆ ਹੈਗਾ ਸਿਵਲ ਹਸਪੀਟਲ ਤਾਂ ਹੁਣ ਅਮਰਸਰ ਖੜਿਆ ਅਮਨਦੀਪ ਦੇ ਉੱਥੇ ਹੁਣ ਡੱਥੋਂ ਚੁੱਕੀ ਉਹ ਫੋਨ ਆਇਆ ਉੱਥੋਂ ਚਲੀ ਡੱਥੋਂ ਚੁੱਕੀ ਹੈ ਤੇ ਚੁਕਵਾ ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਬੇਟੇ ਤੋਂ ਹੀ ਉਹ ਇੱਕ ਵਾਰ ਇਹ ਤੱਕ ਜੇਲ੍ਹ ਚ ਹੈ ਲੱਗੇ ਪਰ ਉਹ ਆਇਆ ਹੀ ਨਹੀਂ ਬਠੋ ਪੂਰਾ ਕੀ ਬਰਤ ਕੋਰਸ ਆਈ ਇਹ ਇੱਕ ਕੁਲਵੰਤ ਸਿੰਘ son of ਲਾਲ ਸਿੰਘ ਪਿੰਡ ਮੋਲਿਆ ਉਹਨਾਂ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਅਨਸਰ ਮੁਲਿਕ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ ਜਸਟ ਅਸੀਂ ਪਹੁੰਚੇ ਹਾਂ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਉਹ ਦੇਖੋ ਅਸੀਂ ਅਜੇ ਪਹੁੰਚੇ ਹੀ ਆਂ ਅਸੀਂ ਇਹਦੀ ਸਾਰੀ ਤਫ਼ਤੀਸ਼ ਸ਼ੁਰੂ ਕੀਤੀ ਹੈ ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ ਇਹ ਤੁਹਾਨੂੰ ਦੱਸ ਦਾਂਗੇ